ਸ਼ੇਕਰ ਨੰਬਰ ਗਿਣਨਾ ਜਲਦਾ ਦੇਸ਼ਲਾਕਾ ਦੇਸ਼ਲਾਕਾ ਕਿਉਂ ਕਿ ਆਂਦੀ ਹੋਵੇ ਨਾ ਆ ਮੈਂ ਤੁਹਾਨੂੰ ਪਾਣਾ ਫਿਰ ਯਾਰ ਭੈਣ ਡਰ ਲੱਗਣ ਡਿਆ ਅੰਦਰ ਅੱਗੇ ਜਾ ਕੇ ਯਾਰ ਦਵਾਈ ਟਾਜੇ ਟੁੱਟ ਕੇ ਡੰਗਾ ਟੁੱਟਣੇ ਵਾਲਾ ਆ ਜਾਓ ਡੰਗੇ ਦੇ ਉੱਪਰੋਂ ਪਾਣੀ ਆਂਡਿਆ ਤਾਰਿਆ ਤੁੰਗੀ ਜਾਂਡਿਆ ਓਏ ਹੈ ਉਹ ਪਾਣੀ ਦੇ ਉੱਪਰ ਚੜ ਗਿਆ ਓਏ ਛੱਡ ਦਿਓ ਛੱਡ ਦਿਓ ਛੱਡ ਦਿਓ ਪਿੱਛੋ ਪਾਣੀ ਚੜ ਗਿਆ ਉੱਪਰ ਓਏ ਕੱਤਾ ਮੇਰਾ ਬੱਲੇ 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 ਵਾਹਿਗੁਰੂ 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 ਓ ਬਾਬਾ ਖਵਾਜਾ ਵੀਰ ਪਾ ਭਲਾ ਕਰ ਹੁਣ ਥੋੜਾ ਜਿਹਾ ਬੋਲੀ 88 ਤੋਂ 1988 ਤੋਂ ਰਹਿ ਗਿਆ ਇਹ 2 ਫੁੱਟ ਥੱਲੇ ਬਾਕੀ ਪੂਰਾ ਹੀ ਪੂਰਾ ਮੇਰੇ ਫੋਨ ਤੇ ਆ ਮੀਓ ਬਣਾਉਂਦੇ ਇੱਥੇ ਬਣਾਉਣੇ ਥੱਲੇ ਪਾਣੀ ਦਾ ਥੱਲੇ ਦੇਖ ਥੱਲੇ ਲੱਗੀ ਮੋਲ ਹੈ ਓਏ ਨਖੇ ਵਾਲੀ ਗੰਨ ਦੇ ਪਾਣੀ ਚੜ ਗਿਆ ਨਖੇ ਵਾਲੀ ਦੇ ਓ ਮੈਂ ਆ ਗਾੜੇ ਬਾਲ ਬਾਲੇ ਬਿੱਡੂ ਬਿੱਡੂ ਬੜਾ ਪਣੀ ਓਏ ਬਿੱਡੂ ਖੇ ਜਾ ਮੱਛਾ ਟੇਕ ਬਾਬੇ ਦੇ ਵਿਆਹ ਪਰਸ਼ਾਦ ਬਣੇਗਾ ਪਰਸ਼ਾਦ ਲਿਆ ਮੱਛਾ ਟਗੀਏ ਲਾ ਆ ਪਾਣੀ ਦੇ ਬਿਲਕੁਲ ਗੰਡੇ ਦੇ ਓਏ ਓ ਠੀਕ ਹੋ ਗਿਆ ਪਾਵਾ ਦੇ ਹੋਵੇ ਤੂੰ ਆਟ ਉੜ ਜਣੀ ਓਏ ਇਹ ਦੀਵਾਰ ਉੜ ਮਸਾ ਟੇਕੋ ਮਸਾ ਟੇਕੋ ਮਸਾ ਟੇਕੋ ਬਾਬੇ ਦੇ ਇਹ ਕਸਬੀ ਕਰਾ ਲੈ ਪਾਣੀ ਜਾਏਗਾ ਨਾ ਤੇ ਲੱਖ